ਪੂਰੇ ਕਿਥੋਂ ਹੁਣ ਤੂੰ ਦੇਣ ਪਹਿਲੇ ਸਭ ਮੁਖ ਚਾ ਜਾਣਗੇ ਕੀ ਪਤਾ ਸੀ ਤੇ ਤ ਵਦ ਦੋ ਗਹਿਰੋਂ ਕੋਲੇ ਖੋਲੇਗਾ ਇਕ ਨਹੀਂ ਦੋ ਨਹੀਂ ਕਿੰਨੇ ਝੂਠ ਬੋਲਦਾ ਏ ਕਦੋਂ ਸੱਚ ਤੂੰ ਬੋਲੇਗਾ ਉਹ ਨਹੀਂ ਦਵਾ ਨਹੀਂ ਕਿੰਨੇ ਝੂਠ ਬੋਲਦਾ ਹੈ ਕਦੋਂ ਸੱਚ ਤੂੰ ਬੋਲੇਗਾ ਹਾਂ ਬਹੁਤ ਸੋਹਣਾ ਹੋਏ ਨਾ ਪੈਰ ਤੇਰਾ ਮੇਰਾ ਹਾਏ ਨਹੀਂ ਅੱਜ ਦੀ ਤਰੀਕ ਤੇ ਜਿੰਨਾ ਰਾਣੀ ਜ਼ਿੰਦਾ ਦੋਸੀ ਹਾਏ ਨਹੀਂ ਰਾਜੇ ਹੈ ਨਿਰਜੇ ਰੰਝੀ ਹਿਤ ਚ ਉਹ ਹੀ ਤੇਰੇ ਨਾਲ ਸਾਜ ਜੜੀ ਚੰਨ ਤੇ ਚਕੋਰ ਦੀ ਤੇਰੀ ਮੇਰੀ ਜੋੜੀ ਜੋ ਟੋਹ ਦਿੱਤੇ ਲਹੌਰ ਦੀ ਹਰ ਤੂਆਰੇ ਸ਼ਾਦੀ ਹੀ ਮੈਂ ਸਮਾਂ ਬਹੁਤ ਸੋਹਣਾ ਬਹੁਤ ਸੋਹਣਾ ਮੇਰਾ ਬਟੂ ਬਹੁਤ ਸੋਹਣਾ ਹੋਰ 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 ਆਉਣ ਹੋਰ ਹੂੰ ਲਾਵੇਂ ਵੀਰੇ ਮਨ ਹੋਵਾ ਮੇਰੀ ਆ ਮਾਲਾ ਆਏ ਹਾਏ ¿Qué yeah, ਹੋਲਾ ਆ ਜਾਨ ਬੜਾ ਕੈਂਟ ਲਾਉਣਾ ਕੋ ਠਰਕਦੇ ਹੀ ਦਾ ਹੋਵਾ ਮੇਰੇ ਆ ਮਾਲਾ ਹੋਵਾ ਮੇਰੇ ਆ ਮਾਲਾ ਬਹੁਤ ਸੋਹਣਾ ਬਈ ਬਹੁਤ ਸੋਹਣਾ ਇਹ ਬਾਈ ਕਿਹੜੇ ਕਿਹੜੇ ਸ਼ੋਚ ਗਏ ਤੁਸੀਂ ਰਿਐਲਿਟੀ ਸ਼ੋਚ ਬਾਈ ਵਾਇਸਓ ਪੰਜਾਬ ਇੱਕ ਉਧਰ ਨਹੀਂ ਗਏ ਸੀ ਤੁਸੀਂ ਜੀ ਪੰਜਾਬ ਦੀ ਕਿਹੜਾ ਆਏ ਸੀ ਉਹ ਵੀ டிਸੀ ਤੇ ਸੀ ਦਾ ਇੱਕ ਮਿੰਟ ਆ ਵੀਡੀਓ ਬੰਦ ਕਰ ਦੋ ਮੜਾ ਮੋਟਰਸਾਈਕਲ